ਹਾਂਜੀ, ਕਮਾਲ ਹੈ, ਅਕਾਲ ਹੈ, ਅਕਾਲ ਹੈ, ਕਮਾਲ ਹੈ। ਅਮਰੀਕਾ ਦੀ ਇੱਕ ਔਰਤ ਜਿਹਦਾ ਨਾਮ ਮਕੈਂਜੀ ਆ, 2021 ਦੇ ਜਨਵਰੀ ਮਹੀਨੇ ਦੇ ਵਿੱਚ ਉਹਦੇ ਨਾਲ ਕੁਝ ਐਸਾ ਹੁੰਦਾ ਜਿਹਦੇ ਚਰਚੇ ਪੂਰੀ ਦੁਨੀਆ ਦੇ ਵਿੱਚ ਕਈ ਮਹੀਨਿਆਂ ਤੱਕ ਹੁੰਦੇ ਨੇ। ਪੂਰੀ ਦੁਨੀਆ ਦੇ ਅਖਬਾਰ, ਪੂਰੀ ਦੁਨੀਆ ਦਾ ਮੀਡੀਆ ਇਸ ਘਟਨਾ ਨੂੰ ਕਵਰ ਕਰਦਾ ਤੇ ਇਹਦੇ ਚਰਚੇ ਕਈ ਮਹੀਨੇ ਤੱਕ ਚੱਲਦੇ ਰਹਿੰਦੇ ਆ। ਉਹ ਇਸ ਕਰਕੇ ਕਿਉਂਕਿ ਉਹ ਜਿਹੜੀ ਫੋਟੋ ਆ, ਉਹਨੂੰ ਇੱਕ ਨਹੀਂ, ਬਹੁਤ ਸਾਰੀਆਂ ਕੰਪਨੀਆਂ ਨੇ ਚੈੱਕ ਕੀਤਾ, ਉਹ ਅਸਲੀ ਫੋਟੋ ਸੀ। ਪਹਿਲਾਂ ਆਪਾਂ ਇਹ ਖਬਰ ਸੁਣਦੇ ਹਾਂ, ਫਿਰ ਅੱਗੇ ਆਪਾਂ ਗੱਲ ਕਰਾਂਗੇ।
A grandma has caught something quite terrifying in her granddaughter's room. She describes as a demon standing over her grandchild's bed. Miss McKenzie set up a motion activated camera at her son's house after complaints his 2-year-old daughter Amber was talking to something unseen in the middle of the night. The grandma checked her camera's app days later to find a bone chilling image of a figure standing very close to her sleeping grandchildren, with what she described as it having a horn on its head and long claws. The creature is captured standing awkwardly, looking upwards just before 3 a.m. Miss McKenzie says when she tried to rid the house of the evil presence by burning oils, she claimed cabinets and curtains opened and closed and music began to play by itself. The grandmother insists the discovery has left her fearing for her grandchildren's lives and that the photo is real and could not be photoshopped because she does.
ਹਾਂਜੀ, ਆਪਣੇ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਮੰਨਦੇ ਆ, ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਹੈਗੇ। ਪਰ ਕਈ ਵਾਰੀ ਇਦਾਂ ਦੀਆਂ ਚੀਜ਼ਾਂ ਰਿਕਾਰਡ ਹੋ ਜਾਂਦੀਆਂ ਜਾਂ ਇਦਾਂ ਦੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ, ਕਿਉਂਕਿ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਇਸ ਧਰਤੀ ਦੇ ਉੱਤੇ ਇੱਕ ਸਿਰਫ ਤੇ ਸਿਰਫ ਪਰਮਾਤਮਾ, ਨਹੀਂ ਤਾਂ ਹਰ ਸ਼ੈ ਦੇ ਦੋ ਪਹਿਲੂ ਹੁੰਦੇ ਹੀ ਹੁੰਦੇ ਆ। ਜੇ ਚੰਗਾ ਤਾਂ ਮਾੜਾ, ਜੇ ਧੁੱਪ ਆ ਤਾਂ ਛਾਂ, ਜੇ ਸੱਚ ਆ ਤਾਂ ਝੂਠ ਆ। ਉਸੇ ਤਰ੍ਹਾਂ ਜੇ ਦੇਵਤੇ ਨੇ ਤਾਂ ਦੈਂਤ ਵੀ ਹੈਗੇ ਨੇ। ਸੋ ਜੇ ਚੰਗੀਆਂ ਸ਼ਕਤੀਆਂ ਨੇ ਤਾਂ ਮਾੜੀਆਂ ਸ਼ਕਤੀਆਂ ਵੀ ਆਪਣਾ ਵਜੂਦ ਰੱਖਦੀਆਂ ਨੇ। ਇਹ ਤੋਂ ਅਗਲੀ ਵੀਡੀਓ ਆ ਜਿਹੜੀ, ਉਹ ਵੀ ਜ਼ਰੂਰ ਦੇਖਿਓ। ਇੱਕ ਐਸੀ ਲੇਡੀ ਦੀ ਆ ਜਿਹੜੀ ਹਾਲੀਵੁੱਡ ਦੇ ਵਿੱਚ ਅਮਰੀਕਾ 'ਚ ਰਹਿੰਦੀ ਹੈ ਤੇ ਕਿਸੇ ਸਮੇਂ ਉਹ ਕਾਲਾ ਜਾਦੂ ਕਰਦੀ ਸੀ। ਸੁਣੋ ਉਹ ਸ਼ੈਤਾਨ ਦੇ ਬਾਰੇ ਕੀ ਕਹਿੰਦੀ ਆ ਇੱਕ ਇੰਟਰਵਿਊ ਦੇ ਵਿੱਚ।
Trouble is, when you play with the devil, he doesn't play fair. He'll give you everything you want, all the drugs you want, all the women you want, all the promises, and all the power you want. And when he's done with you, he'll kick the legs out from under you. And that's why you hear rock stars sometimes say, "I sold my soul to the devil." Because once you make that trade, he'll give you what you want. But people need to understand that the devil is not sharing his kingdom with anyone. And I was studying all this witchcraft. I thought everything was wonderful. The same spirits that gave me power began to turn on me. I thought I had arrived. The same spirits that gave me power to read cards and astral project and the psyche power. It was as if all of a sudden the same voices that would say, "This man is committing adultery," or "This woman steals at work," or "This girl's going to get married last year," when I was reading cards, would now say to me, "You should die.
ਇਹ ਕਹਿੰਦੀ ਜਦੋਂ ਤੁਸੀਂ ਸ਼ੈਤਾਨ ਨੂੰ ਆਪਣੀ ਰੂਹ ਦੇ ਦਿੰਦੇ ਹੋ ਤਾਂ ਸ਼ੈਤਾਨ ਤੁਹਾਨੂੰ ਸਾਰਾ ਕੁਝ ਦੇ ਦਿੰਦਾ, ਪਰ ਉਹ ਆਪਣਾ ਰਾਜ ਭਾਗ ਤੁਹਾਡੇ ਨਾਲ ਕਦੇ ਵੀ ਸ਼ੇਅਰ ਨਹੀਂ ਕਰਦਾ, ਕਿਸੇ ਦੇ ਨਾਲ ਵੀ। ਸੋ ਇਸ ਕਰਕੇ ਆਖਰ ਦੇ ਵਿੱਚ ਉਹ ਤੁਹਾਨੂੰ ਸਾਰਾ ਕੁਝ ਦੇਣ ਤੋਂ ਬਾਅਦ, ਤੁਹਾਡੀ ਰੂਹ ਲੈਣ ਤੋਂ ਬਾਅਦ ਫਿਰ ਉਹ ਤੁਹਾਡੇ ਨਾਲ ਗੇਮ ਪਲੇ ਕਰਦਾ ਤੇ ਫਿਰ ਉਹ ਤੁਹਾਨੂੰ ਮਾਰਨ ਦੀ ਫਿਰਾਕ ਦੇ ਵਿੱਚ ਰਹਿੰਦਾ ਤੇ ਫਿਰ ਉਹ ਤੁਹਾਨੂੰ ਮਾਰ ਵੀ ਦਿੰਦਾ। ਆਹ ਜਿਹੜੀ ਵੀਡੀਓ ਪਿੱਛੇ ਚੱਲਦੀ ਹੈ, ਰਸ਼ੀਆ ਦੀ ਇੱਕ ਵੀਡੀਓ ਆ, ਇਹ ਵੀ ਓਰੀਜਨਲ ਵੀਡੀਓ ਆ। ਇਹ ਅੱਜ ਤੋਂ 16-17 ਸਾਲ ਪਹਿਲਾਂ ਚੈਨਲਾਂ ਦੇ ਉੱਤੇ ਆਈ ਸੀ, ਜਦੋਂ ਇੱਕ ਬੰਦਾ ਬਾਹਰ ਆਪਣੇ ਕੁੱਤੇ ਦੇ ਨਾਲ ਨਿਕਲਿਆ ਤੇ ਉਹ ਕੀ ਦੇਖਦਾ ਕਿ ਇੱਕ ਕੁੜੀ ਆ ਜਿਹੜੀ ਉਹ ਅਸਮਾਨ ਦੇ ਵਿੱਚ ਉੱਡਦੀ ਹੁੰਦੀ ਆ ਤੇ ਉਹਦੀ ਕੋਲੇ ਮਾਂ ਖੜੀ ਹੁੰਦੀ ਆ। ਤੇ ਜਦੋਂ ਉਹ ਉਹਨੂੰ ਦੇਖਦਾ, ਕੁੱਤਾ ਭੌਂਕਦਾ ਤਾਂ ਉਹਨਾਂ ਨੂੰ ਸੁਣਦੀ ਆ ਜਦੋਂ ਆਵਾਜ਼, ਤਾਂ ਉਹਦੀ ਮਾਂ ਇੱਕਦਮ ਉਹ ਕੁੜੀ ਨੂੰ ਫੜਦੀ ਆ ਤੇ ਫੜ ਕੇ ਉੱਥੋਂ ਭੱਜ ਲੈਂਦੀ ਆ। ਫਿਰ ਉਹ ਕਹਿੰਦਾ ਵੀ ਮੈਨੂੰ ਉਹ ਤੋਂ ਬਾਅਦ ਉਹ ਨਹੀਂ ਦਿਸੀਆਂ, ਉਹ ਮਾਵਾਂ ਧੀਆਂ ਕਿੱਥੇ ਚਲੀਆਂ ਗਈਆਂ। ਗੂਗਲ ਕਰਿਓ "Russian girl fly in sky" ਜਾਂ ਇਨ ਫੋਰੈਸਟ, ਇਦਾਂ ਕੁਛ ਇਹਦਾ ਟਾਈਟਲ ਆ, ਤਾਂ ਨਿਕਲ ਆਉਂਦੀ ਸਾਰੀ ਡਿਟੇਲ ਇਹਦੀ। ਖੈਰ, ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਕਿ ਪ੍ਰਮਾਤਮਾ ਦੇ ਰੰਗ ਨੇ ਜਿਹੜੇ, ਉਹਦੀਆਂ ਖੇਡਾਂ ਨੇ ਜਿਹੜੀਆਂ, ਉਹ ਇਨਸਾਨ ਦੇ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਬਹੁਤ ਕੁਛ ਆ ਜਿਹਦੇ ਬਾਰੇ ਅਸੀਂ ਨਹੀਂ ਜਾਣਦੇ, ਬਹੁਤ ਕੁਛ ਆ ਜਿਹੜਾ ਸਾਡੀਆਂ ਸਮਝਾਂ ਤੋਂ, ਸਾਡੀਆਂ ਅਕਲਾਂ ਤੋਂ ਪਰੇ ਹੋ ਜਾਂਦਾ। ਸੋ ਇਸੇ ਕਰਕੇ ਆਪਾਂ ਕਹੀਦਾ ਕਿ ਪ੍ਰਮਾਤਮਾ ਦਾ ਭੇਦ ਕੋਈ ਨਹੀਂ ਪਾ ਸਕਦਾ। ਖੈਰ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।